ਹਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਬਣਾਉਣ ਲੱਗੀ ਰੋਟੀ ਤੇ ਜਿੰਮਾ ਦੇ ਲੋ ਪਿਆ। ਜਿੰਮਾ ਇੱਕਦਮ ਝਾਕ ਗਿਆ। ਇਹ ਬਹੁਤ ਸ਼ੈਤਾਨ ਹੈ, ਇਹਨੂੰ ਸਾਰਾ ਕੁਝ ਪਤਾ ਵਾ। ਮੰਮੀ ਹੁਣ ਵੀਡੀਓ ਬਣਾਉਣ ਲੱਗੀ ਹੈ। ਜਿੰਮਾ ਬਹੁਤ ਸ਼ੈਤਾਨੂ ਆ, ਸ਼ੈਤਾਨੂ ਜਿੰਮੇ। ਉਹ ਦੇਖੋ ਮੁੰਡੇ ਤੇ ਪਿਆ ਪਿਆ, ਦੇਖੋ ਇਹਦੇ ਢੰਗ। ਨਿੱਕਾ ਜਿਹਾ ਮੂੜਾ ਐਂ ਪਈ ਰਹਿੰਦੀ ਹੈ ਸਾਰਾ ਦਿਨ। ਆਹ ਦੇਖੋ, ਦੇਖਤੇ ਨੂੰ ਦੇਖਦੇ ਆ ਸਾਰੇ। ਲੈ ਐਂ ਪਈ ਰਹਿੰਦੀ, ਇਕੱਠੀ ਹੋ ਕੇ ਪੈ ਜਾਂਦੀ ਹੈ ਇਹ ਮੂਹਰੇ ਤੇ। ਹੁਣ ਰੋਟੀ ਖਾਊਗਾ। ਅੱਜ ਇਹਨੇ ਉਲਟੀ ਕਰਤੀ, ਇਹਦੇ ਤੇਜ਼ਾਬ ਬਣ ਜਾਂਦਾ ਛੇਤੀ। ਖਾਈ ਜਾਂਦੀ ਆ, ਥੱਲਿਓਂ ਖਾ ਲੈਂਦੀ, ਕਦੇ ਬਿਸਕੁਟ ਖਾ ਲਏ ਆਪਦੇ, ਕਦੇ ਦੂਧ ਖਾ ਲਏ, ਉੱਪਰੋਂ ਫਿਰ ਰੋਟੀ ਰੂਟੀ ਜਦੋਂ ਕੁੜੀ ਬਣਾਉਂਦੀ ਫਿਰ ਰੋਟੀ ਰੂਟੀ ਖਾ ਲੈਂਦੀ। ਚਲੋ ਜੀ, ਬਸ ਆਪੇ ਬਿਮਾਰ ਹੋਣਾ। ਚਲੋ ਜੀ, ਮੈਂ ਬਣਾ ਰਹੀ ਹਾਂ ਮਿਕਸ ਕਣਕ ਤੇ ਆਟੇ ਮੱਕੀ, ਕਣਕ ਤੇ ਮੱਕੀ ਆਟਾ, ਕਣਕ ਤੇ ਮੱਕੀ ਰੋਟੀ। ਮੈਂ ਨਾ ਮਨ 'ਚ ਸੋਚੀ ਜਾਂਦੀ ਸੀ, ਮੇਰਾ ਮਨ ਬਹੁਤ ਉਦਾਸ ਹੋਇਆ ਪਿਆ, ਐਂ ਜੀ ਕਰਦਾ ਵੀ ਜਾਣਾ ਪਿੰਡ, ਪੇਕੇ ਜਾਂ ਸਹੁਰੇ। ਹੁਣ ਸਹੁਰੇ ਤਾਂ ਕਿਹੜਾ ਵਾ, ਹੈ ਹੀ ਨਹੀਂ। ਸੱਸ ਹੁੰਦੀ ਤਾਂ ਭੈਣੇ ਭੱਜ ਕੇ ਜਾ ਵੜਦੇ, ਕੁਛ ਵੀ ਸੀਗਾ, ਫਿਰ ਵੀ ਉਹਨਾਂ ਨਾਲ ਹੀ ਆ ਸਾਰਾ ਕੁਛ। ਤੇ ਹੁਣ ਕੀ ਕਰਾਂ ਜੀ ਬਹੁਤ। ਅਤੇ ਇੱਕ ਨਾ ਸਾਡਾ ਜਿਹੜਾ ਪਿੰਡ ਵਾਲਾ ਮਕਾਨ ਹੈ ਸਾਡਾ ਲੁਧਿਆਣੇ ਜ਼ਿਲ੍ਹੇ 'ਚ, ਅਸੀਂ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਸੀਗਾ, ਲੁਧਿਆਣੇ ਜ਼ਿਲ੍ਹੇ 'ਚ ਪਿੰਡ ਹੈ ਗ਼ਾਲਿਬ, ਜਗਰਾਉਂ ਦੇ ਕੋਲ। ਅਤੇ ਉਹ ਹੁਣ ਘਰ ਦਾ ਨਾ ਬੁਰਾ ਹਾਲ ਹੋਇਆ ਪਿਆ, ਬੈਠਕ ਦਾ ਸਾਡੇ ਕਮਰਾ ਜਿਹੜਾ, ਊਂ ਤਾਂ ਮੂਹਰੇ ਬਰਾਂਡਾ ਬਰਾਂਡਾ ਤਾਂ ਬਹੁਤ ਵਧੀਆ, ਬੈਠਕ ਨਾ ਪੁਰਾਣੀ ਸੀ ਛੱਤ ਉਹ ਪਹਿਲਾਂ ਬਾਲਿਆਂ ਤੇ ਗਾਡਰਾਂ ਦੀ, ਉਹ ਸਿਉਂਕ ਲੱਗ ਗਈ ਜਿਹੜੇ ਬਾਲੇ ਸੀ ਉਹਨਾਂ ਨੂੰ। ਉਹ ਸਿਉਂਕ ਲੱਗਣ ਕਾਰਨ ਹੁਣ ਸਾਰੇ ਬਾਲੇ ਉਹ ਛੱਤ ਡਿੱਗਣ ਲੱਗ ਗਈ। ਹੁਣ ਪੈਸਿਆਂ ਨੂੰ ਹੱਥ ਟਾਈਟ ਹੈ, ਉਹਦੇ 'ਤੇ ਖਰਚਾ ਕਾਫੀ ਆਉਣਾ ਵਾ। ਜੋ ਲਾ ਕੇ ਫਿਰ ਕੰਧਾਂ ਕੁੰਧਾਂ ਵੀ ਕੱਢਣੀਆਂ ਹੈ ਨਾ, ਤਾਂ ਇੱਟ ਤਾਂ ਪਈ ਹੈ ਪਰ ਫਿਰ ਵੀ ਖਰਚਾ ਬਹੁਤ ਆ ਜਾਂਦਾ, ਤਾਂ ਕਰਕੇ ਨਹੀਂ ਹੁਣ। ਅਤੇ ਚਲੋ ਦੇਖਦੇ ਹਾਂ ਬਾਕੀ। ਹੁਣ ਇਹ ਵੀ ਦਵਾਈ ਵੀ ਮੇਰੀ ਐਲਰਜੀ ਦੀ ਖਤਮ ਹੋਣ ਵਾਲੀ ਹੈ, ਤੇ ਮੈਂ ਜਾ ਕੇ ਦਵਾਈ ਲੈ ਕੇ ਆਊਂ ਮੋਗੇ, ਤੇ ਮੈਂ ਦੇਖੂੰਗਾ ਤੇ ਪੇਕੇ ਜਾ ਕੇ ਆਉਂਗੀ, ਗੇੜਾ ਕੱਢ ਆਉਂਗੀ ਘੰਟਾ ਕੁ। ਬਸ ਹੁਣ ਤਾਂ ਦਵਾਈ ਲੈਣ ਵੀ ਚਲੀ ਗਈ ਨੇ ਨਾ, ਮਨ ਸੈੱਟ ਹੋ ਜਾਣਾ। ਘਰੋਂ ਨਹੀਂ ਨਿਕਲਦੇ ਨਹੀਂ ਕਿਤੇ, ਬਸ ਗੁਰੂ ਘਰ ਦੇ ਘਰੇ ਤੇ ਘਰੋਂ ਤੇ ਫਿਰ ਗੁਰੂ ਘਰ ਦੇ ਘਰੇ, ਬਸ ਸੁਬਾਹ ਸ਼ਾਮ, ਸੁਬਾਹ ਸ਼ਾਮ ਨੂੰ ਸੁਬਾਹ ਗੁਰਦੁਆਰਾ ਸਾਹਿਬ ਤੇ ਘਰੇ, ਬਸ ਆਹ ਕੰਮ ਹੈ। ਇਹਦਾ ਜਿੰਮੂ ਦਾ ਬਹੁਤ ਔਖਾ, ਨਹੀਂ ਤਾਂ ਅਸੀਂ ਸੱਚੀ ਆਏ ਆ ਵੀ ਚਲੋ ਜਿੰਮੂ ਦਾ ਪਤਾ ਕੀ ਔਖਾ, ਨਾਲੇ ਤਾਂ ਗੱਡੀ 'ਚ ਤਾਂ ਕੀ ਔਖਾ ਹੈ। ਮੇਰੇ ਪੇਕੀ ਤੇ ਸਹੁਰੀ ਤਾਂ ਨਹੀਂ ਕੋਈ ਪ੍ਰੋਬਲਮ ਉੱਥੇ ਵੀ ਗੱਲ ਆਪਣੀ ਤੇ ਇਹਨੂੰ ਜਾਣ ਦੀ, ਤੇ ਯੂਪੀ ਜਾਣਾ ਉੱਥੇ ਵੀ ਨਹੀਂ ਇਹਨੂੰ ਕੋਈ ਪ੍ਰੋਬਲਮ ਜਾਣ ਦੀ। ਬਸ ਬਾਕੀ ਹੋਰ ਕਿਤੇ ਜਿਵੇਂ ਮੰਨ ਲਓ ਕਿਤੇ ਮਾੜਾ ਮੋਟਾ ਦਸ ਦਿਨ ਬੰਦਾ ਘੁੰਮ ਆਉਂਦਾ ਇੱਕ ਦਿਨ, ਉਹ ਉੱਥੇ ਨਹੀਂ ਜਾ ਸਕਦੇ। ਲਓ ਜੀ, ਰੋਟੀ ਖਾ ਲਈ ਮੈਂ, ਗਿਆਰਾਂ ਵਜੇ ਰੋਟੀ ਖਾਧੀ ਲੈ। ਬਸ ਝਾੜੂ ਪਹਿਲਾਂ ਮੈਂ ਕੰਮ ਕੁਮ ਕਰਨ ਲੱਗੀ ਬਾਹਰ, ਝਾੜੂ ਪੋਚਾ, ਝਾੜੂ ਧੋ ਲਏ ਅੱਜ।
ਕੱਪੜੇ ਮੇਰੇ ਨਿਬੜ ਗਏ ਸਾਰੇ, ਉਹ ਸੀ ਸਾਰੇ ਧੋ ਲਏ। ਥੋੜ੍ਹੇ ਸੀ ਕੱਪੜੇ, ਕੋਈ ਬਾਹਲੇ ਜ਼ਿਆਦਾ ਨਹੀਂ ਸੀਗੇ। ਜਿਮੂ ਹਜੇ ਵੀ ਉੱਥੇ ਪਿਆ ਉਹ ਮੂੜੇ ਦੇ। ਵਾਰ ਉੱਠ ਕੇ ਕਿਰਾਂ ਉੱਥੇ ਪੈ ਗਈ, ਫਿਰ ਫਿਰ ਜਾ ਕੇ ਮੂੜੇ ਤੇ ਪੈ ਗਈ। ਲੈ ਜਿਮੂ ਪੈ ਗਿਆ, ਉਹ ਜਿਮੂ ਪੈ ਗਿਆ। ਜਿਮੂ ਨੂੰ ਕਦੇ ਠੰਡ ਲੱਗਦੀ, ਕਦੇ ਗਰਮੀ ਲੱਗਦੀ ਵਿਚਾਰੀ ਨੂੰ। ਹੈਂ ਜਿਮੇ, ਉਹ ਜਿਮਿਆ। ਚਲੋ ਜੀ, ਮੈਂ ਤਾਂ ਆਪ ਪੈਣੀ ਆ। ਸ਼ਾਮ ਅੱਠ ਵਜੇ। ਚੱਲ ਚੱਲ, ਹੁਣ ਕਾਹਲੀ ਹੋ ਗਈ ਤੈਨੂੰ ਹੈਂ? ਸਵੇਰ ਨੂੰ ਵੀ ਸ਼ਾਮ ਨੂੰ ਵੀ ਤੇਰਾ।
ਹੂੰ।
ਉਹ ਕੁੱਤੇ ਭੌਂਕੀ ਜਾਂਦੇ ਉੱਧਰ, ਕਿਤੇ ਹੋਰ ਨਾ ਆਪਾਂ ਨੂੰ ਫੜ ਲੈਣ। ਲੋ ਚਲੋ, ਬੰਨੋ ਕਰਾ ਪਰਨਾ ਛੇਤੀ। ਇੱਧਰ ਆ ਜਾ, ਇੱਧਰ ਆ, ਇੱਧਰ ਚੱਲਦੇ। ਉਹਨੂੰ ਛੇੜੀ ਨਾ ਵਿਚਾਰੀ ਨੂੰ।
ਹੂੰ।
ਠੰਡ 'ਚ ਬੈਠੀ ਕਿਵੇਂ ਤੂੰ, ਅੱਧੀ ਥੱਲੇ ਅੱਧੀ ਉੱਪਰ ਕਿਵੇਂ ਬੈਠਾ ਕਾਲੂ? ਨੂੰ ਛੇੜੀ ਨਾ, ਨਾ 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 ਨਾ। ਸਾਢੇ ਅੱਠ ਹੋ ਗਏ ਆ ਰਾਤ ਦੇ। ਜਿੰਮਾ ਚੱਲਦਾ ਘੁੰਮਣੀ ਕਰਨਾ। ਇੱਧਰ ਨਹੀਂ ਜਾਣਾ, ਇੱਧਰ ਇੱਧਰ ਨਹੀਂ ਜਾਣਾ। ਇੱਧਰ ਦੇਖਦਾ ਹੁਣ। ਚਲ ਆ ਜਾ, ਅੱਜ ਹਾਂ ਬੈਠੀ ਵਿਚਾਰੀ ਭਗਤਣੀ।
ਰਾਤ ਰਾਣੀ।
ਠਹਿਰ ਜਾ ਬਈ, ਉਹਨੂੰ ਛੇੜਦੀ ਵਿਚਾਰੀ ਨੂੰ, ਉਹਨਾਂ ਛੇੜੀ ਰਾਣੀ ਨੂੰ ਦੇਖ ਕੇ। ਲੈ
ਪਤਾ ਨੀ ਕੰਮ ਤੇ ਆਈ ਗੱਲ।
ਬਾਲੇ ਨਰਦ ਇੱਕ ਸਾਈਡ ਤੇ ਚੱਲੀ ਜਮੀ ਜਿਮੂ ਨਾ। ਚੱਲ ਚੱਲ ਚੱਲ, ਆ ਜਾ, ਆ ਜਾ, ਆ ਜਾ ਇੱਧਰ, ਉਰੇ ਆ ਜਾ, ਹਨੇਰਾ ਪੁੱਤ। ਚੱਲ ਜਿਮੂ, ਚੱਲ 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 ਚੱਲ।
ਵੀ ਆਪਣੇ ਬਾਹਰ ਚ ਖੜੀ ਹੈ ਨੂਰੀ, ਖੜੀ ਕਿਉਂ ਹੋਈ?
ਠੀਕ ਹੈ, ਸਤਾਰਾਂ ਬੰਦਿਆਂ ਦੀ ਛੱਤੀਆਂ ਦੇ ਵਿੱਚੋਂ ਮਤਲਬ ਬਾਣੀ ਜਿਹੜੀ ਹੈਗੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਫਿਰ ਸ਼ਹੀਦੀਆਂ ਦੇ ਵਿੱਚ ਆ ਗਓ ਭਾਈ ਮਨੀ ਸਿੰਘ, ਭਾਈ ਮਤੀ ਦਾਸ ਹੈ,
ਹਾਂਜੀ, ਸਾਡੇ ਉਹਦੇ ਵਿੱਚ ਗਰੁੱਪ 'ਚ ਪਾ ਦਿੰਦੇ ਨੇ ਨਾ, ਸਾਡੇ ਗਰੁੱਪ 'ਚ ਪਾ ਦਿੰਦੇ ਨੇ ਵੀ ਆਪਣੇ ਆਪਣੇ ਆਪ ਬ੍ਰਾਹਮਣ ਸੀ ਜਿਨ੍ਹਾਂ ਨੇ ਸਿੱਖੀ ਦੇ ਵਿੱਚ ਉਹ ਕੀਤਾ। ਭਾਈ ਮਨੀ ਸਿੰਘ, ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ,
ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਬਹੁਤ ਮਤਲਬ ਜਿਹੜੇ ਆ ਮਤਲਬ ਜਿਹੜੇ ਸਿੱਖੀ ਨੂੰ ਪਰਮਾ ਹੈ।
ਜਿੰਮੀ ਉਰੇ ਆ ਜਾ।
ਦੱਸਿਓ ਮੈਂ ਦੁਪਹਿਰ।
ਇੱਕ ਜੇ ਆਪਾਂ ਕਹੀਏ ਨਾ ਇਹ ਬ੍ਰਾਹਮਣ ਇੱਕ ਖਰਾਬ ਹੈ, ਇਹ ਹੈ ਵਿਸ਼ਨੂੰ ਦਾ ਅਵਤਾਰ ਹੈ, ਗਿਆਰ੍ਹਵਾਂ ਅਵਤਾਰ ਹੈ। ਮਤਲਬ ਦੇਵਤਿਆਂ ਨੇ ਸਮੁੰਦਰ ਰਿੜਕਿਆ, ਉਹ ਜਿਹੜਾ ਵਿਸ਼ਨੂੰ ਨੇ ਕੱਛੂ ਬਣ ਕੇ ਉਹ ਜਿਹੜਾ ਮੇਰ ਪਰਬਤ ਸੀ ਜਿਹਨੂੰ ਮਧੂਬਨ ਸੀ ਤੇ ਨਾ ਨਾ ਫਿਰ ਨਾ ਉਹ ਮੇਰੇ ਵਿੱਚ ਲਿਖਿਆ ਹੋਇਆ ਹੈ ਬਈ ਧੂਮਰ ਪਾਨ ਵਿਪਰਿੰਗ ਦਾਨ ਜੰਤੀ ਜੋ ਨਰਾ ਧੂਮਰ ਪਾਨ।
ਉਹ ਗੱਲ ਵੱਖਰੀ, ਚਲੋ ਤਾਂ ਮਜ਼ਾਕ ਕਰੀਦੇ। ਹੂੰ ਘੱਟ ਭੱਜਿਆ ਕਰ, ਭੱਜੀ ਭੱਜੀ ਫਿਰਦੀ ਰਹਿੰਦੀ ਸਾਰਾ ਦਿਨ। ਹੂੰ ਚਾਹ ਬਣਾਈਏ। ਕੀ ਮੰਗਦਾ ਲਈ ਮੇਰਾ? ਕੀ ਮੰਗਦਾ ਮੇਰਾ ਗੁੰਮ ਮੇਰਾ ਗੁੰਮ? ਕੀ ਮੰਗਦਾ? ਕੀ ਮੰਗਦਾ? ਕੀ ਲੈਣਾ? ਹੂੰ ਜਿਵੇਂ ਪਹਿਰੇ ਤੇ ਖੜਾ ਹੁੰਦਾ ਨਾ, ਐਂ ਖੜਾ ਆਕੜਿਆ। ਜਿਮੂ ਐ ਆਕੜੀ ਖੜੀ ਹੈ ਜਿਵੇਂ ਪਹਿਰੇ ਤੇ ਖੜੀ ਹੁੰਦੀ ਆ। ਗੰਦਾ ਬੱਚਾ। ਜਾਗ ਲਓ ਜੀ, ਜਾਗ ਲਾ ਦੇ। ਨਹੀਂ ਖਾਣਾ? ਚੱਲ ਤੈਨੂੰ ਦਹੀਂ ਦੇਵਾਂ, ਚੱਲ। ਲਓ ਜੀ ਦਹੀਂ, ਜਿਮਾ ਖਾਊਗਾ ਦਹੀਂ। ਚੱਲ ਖਾ ਲਾ। ਬਣਾਉਣੇ ਚਾਹ, ਸਾਢੇ ਨੌ ਹੋ ਗਏ ਹਨਾ। ਚੱਲ ਚਾਦਰ ਚੱਕ ਨਿੰਮੋ, ਅੰਦਰ ਲੈ ਚੱਲ ਚਾਦਰ ਚੱਕ ਕੇ। ਚੱਲ ਆ ਆ ਚੱਕ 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 ਆ ਦੇ ਚਾਦਰ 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 ਚਾਦਰ। ਮੰਜਾ ਚੱਲ, ਮੰਜਾ ਚੱਕ ਚੱਕ ਲੈ ਕੇ ਚੱਲ ਚਾਦਰ, ਚੱਲ ਚੱਕ। ਹੂੰ ਨਹੀਂ, ਜਦੋਂ ਮੈਂ ਚੱਕਣ ਲੱਗੀ ਨਾ ਉਦੋਂ ਮੇਰੇ ਹੱਥ 'ਚ ਹੋਊਗੀ, ਆਪਣੇ ਆਪ ਨੀ ਚੱਕਦੀ। ਚੱਕ ਲਾ, ਚੱਕ ਲਾ, ਗਈ ਤਾਂ ਹੈ ਚੱਕਣ। ਚੱਲ ਉਰੇ ਲੈ। ਚਲੋ ਜੀ, ਵੀਡੀਓ ਵਧੀਆ ਲੱਗੀ ਆ, ਸਬਸਕ੍ਰਾਈਬ, ਸ਼ੇਅਰ, ਲਾਈਕ।